ਸਾਰੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। YouTube channel advocate Gursewak Singh Sihal ਅੱਜ ਫੇਰ ਇੱਕ ਕੰਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਗਰਮੀਆਂ ਪੂਰੇ ਜ਼ੋਰਾਂ ਤੇ ਨੇ, ਗਰਮੀ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਪੈ ਰਹੀ ਹੈ। ਲੋਕ ਗਰਮੀ ਤੋਂ ਰਾਹਤ ਪਾਉਣ ਦੇ ਲਈ ਕਈ ਪੱਖੇ ਚਲਾਉਂਦੇ ਨੇ, ਕਈ cooler ਚਲਾਉਂਦੇ ਨੇ, ਕਈ AC ਚਲਾਉਂਦੇ ਨੇ। ਅਤੇ ਜੇ ਘਰ ਦੇ ਵਿੱਚ AC ਹੋਵੇ ਜਾਂ ਦਫ਼ਤਰ ਦੇ ਵਿੱਚ AC ਹੋਵੇ ਤਾਂ ਫਿਰ ਗਰਮੀ ਤੋਂ ਰਾਹਤ ਪਾਉਣ ਦੇ ਲਈ ਯਾਰ ਦੋਸਤ ਮਿੱਤਰ ਸਭ ਤੋਂ ਪਹਿਲਾਂ AC ਚਲਾਉਂਦੇ ਨੇ, ਭਾਵੇਂ ਘਰ ਹੋਵੇ, ਭਾਵੇਂ ਦਫ਼ਤਰ ਹੋਵੇ, ਭਾਵੇਂ ਕਾਰ ਹੋਵੇ। ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਕਿ AC ਹੈ ਜਿਹੜਾ ਉਹ ਇੱਕ ਹੁਣ ਜ਼ਰੂਰਤ ਬਣ ਗਿਆ। AC ਤੋਂ ਬਿਨਾਂ ਬਹੁਤੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਸਰਦਾ ਨਹੀਂ ਹੈਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਰਾਹਤ ਦੇਣ ਵਾਲਾ AC, ਠੰਡ ਦੇਣ ਵਾਲਾ AC, ਆਰਾਮ ਦੇਣ ਵਾਲਾ AC ਕਈ ਵਾਰੀ ਮੌਤ ਦਾ ਕਾਰਨ ਵੀ ਬਣ ਸਕਦਾ ਹੈ? ਹਾਂ, ਇਹ AC ਮੌਤ ਦਾ ਕਾਰਨ ਵੀ ਬਣ ਸਕਦਾ ਹੈ। ਹਾਲ ਹੀ ਦੇ ਸਮੇਂ ਦੇ ਵਿੱਚ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆਈਆਂ ਨੇ, ਘਟਨਾਵਾਂ ਵਾਪਰੀਆਂ ਨੇ, ਜਿੱਥੇ ਅਸੀਂ ਦੇਖਦੇ ਹਾਂ ਕਿ AC ਅਚਾਨਕ ਫਟ ਜਾਂਦਾ ਹੈ ਅਤੇ ਫਿਰ ਬਹੁਤ ਲੋਕਾਂ ਦੀ ਜਿਹੜੀ ਜਾਨ ਹੈ ਉਹ ਖਤਰੇ ਦੇ ਵਿੱਚ ਪੈ ਜਾਂਦੀ ਹੈਗੀ। ਕਈ ਵਾਰੀ ਮੌਤ ਵੀ ਹੋ ਜਾਂਦੀ ਹੈਗੀ ਜਦੋਂ AC ਫਟਦਾ ਹੈ, ਬਲਾਸਟ ਹੁੰਦਾ ਹੈ, ਅੱਗ ਲੱਗਦੀ ਹੈ। ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ AC blast ਹੋਣ ਤੋਂ ਪਹਿਲਾਂ, ਫਟਣ ਤੋਂ ਪਹਿਲਾਂ ਕੁਝ ਕਲੀਅਰ ਸੰਕੇਤ ਦਿੰਦਾ ਹੈ, ਸਿਗਨਲ ਦਿੰਦਾ ਹੈ, ਦੱਸ ਦਿੰਦਾ ਹੈ ਕਿ ਕੋਈ ਘਟਨਾ ਹੋਣ ਵਾਲੀ ਹੈ, ਕੁਝ ਐਸਾ ਹੋਣ ਵਾਲਾ ਹੈ ਜੋ ਕਿ ਸਹੀ ਨਹੀਂ ਹੈਗਾ। ਪਰ ਜ਼ਿਆਦਾਤਰ ਲੋਕ ਉਹ ਜਿਹੜੇ ਸਿਗਨਲ ਹੁੰਦੇ ਨੇ ਉਹਨਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦੇ ਨੇ, ਜੋ ਬਾਅਦ ਦੇ ਵਿੱਚ ਫਿਰ ਘਾਤਕ, ਭਿਆਨਕ, ਖਤਰਨਾਕ ਸਾਬਤ ਹੁੰਦੇ ਨੇ। ਅਤੇ ਅੱਜ ਦੀ ਇਸ video ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਸਾਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਹਾਲਾਂਕਿ ਮੈਂ ਇੱਕ ਮਕੈਨਿਕ ਨਹੀਂ ਹੈਗਾ, ਪਰ ਜੋ ਮੈਨੂੰ ਜਾਣਕਾਰੀ ਮਿਲੀ, ਜਿੰਨੀ ਕੁ ਮੈਨੂੰ ਸੂਝ-ਬੂਝ ਹੈ, ਉਸ ਮੁਤਾਬਕ ਮੈਂ ਗੱਲ ਕਰਾਂਗਾ। ਬਹੁਤੇ ਯਾਰ ਦੋਸਤ ਮਿੱਤਰ ਮੇਰੇ ਤੋਂ ਵਧੇਰੇ ਜਾਣਦੇ ਹੋਣੇ, ਤਾਂ ਉਹ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਸਕਦੇ ਨੇ। ਦੋਸਤੋ, ਜੇਕਰ ਤੁਹਾਡਾ AC ਅਚਾਨਕ ਜ਼ਿਆਦਾ ਆਵਾਜ਼ ਕਰਨ ਲੱਗ ਪਵੇ ਜਾਂ ਫਿਰ ਕੁਝ ਜਲਣ ਦੀ ਬਦਬੂ ਆਉਣ ਲੱਗ ਜੇ, ਜਿਵੇਂ ਕਈ ਵਾਰੀ ਤਾਰ ਦੀ ਜਾਂ ਕਿਸੇ ਹੋਰ ਚੀਜ਼ ਦੇ ਜਲਣ ਦੀ ਬਦਬੂ ਆਉਣ ਲੱਗ ਜਾਂਦੀ ਹੈ, ਜਾਂ AC ਦੀ ਬਾਡੀ ਗਰਮ ਹੋ ਜਾਵੇ, ਆਪਾਂ ਨੂੰ ਪਤਾ ਲੱਗ ਜੇ, ਤਾਂ ਇਸ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ।
ਇਹ ਇੱਕ ਅੰਦਰੂਨੀ ਗੜਬੜ ਦਾ ਸੰਕੇਤ ਹੋ ਸਕਦਾ ਹੈ, ਜੋ ਹੌਲੀ-ਹੌਲੀ ਇਹ ਗੜਬੜ ਵੱਧਦੀ ਹੈ ਅਤੇ ਫਿਰ ਜਿਹੜਾ AC ਹੈ ਬਲਾਸਟ ਦਾ ਰੂਪ ਧਾਰਨ ਕਰ ਲੈਂਦਾ ਹੈ, ਫਾਇਰ ਹੈ ਜਿਹੜੀ ਉਹ ਲੱਗ ਜਾਂਦੀ ਹੈ, ਅੱਗ ਲੱਗ ਜਾਂਦੀ ਹੈ, ਨੁਕਸਾਨ ਹੋ ਜਾਂਦਾ ਹੈ। ਖਾਸ ਕਰਕੇ ਜੇ AC ਪੁਰਾਣਾ ਹੈ ਤਾਂ, ਜਾਂ ਫਿਰ ਜੇ ਲੰਮੇ ਸਮੇਂ ਤੋਂ ਸਰਵਿਸ ਨਹੀਂ ਕੀਤੀ ਗਈ AC ਦੀ, ਨਹੀਂ ਰਿਪੇਅਰ ਕੀਤੀ ਗਈ, ਤਾਂ ਜੋਖਮ ਹੋਰ ਵੀ ਵਧੇਰੇ ਜਿਹੜਾ ਹੋ ਜਾਂਦਾ, ਵੱਧ ਜਾਂਦਾ ਹੈ। ਕੁਝ ਮਾਮਲਿਆਂ ਦੇ ਵਿੱਚ ਜਿਹੜਾ ਕੰਪਰੈਸਰ ਹੁੰਦਾ AC ਦਾ, ਉਹ ਓਵਰਹੀਟ ਹੋ ਕੇ, ਜ਼ਿਆਦਾ ਗਰਮ ਹੋ ਕੇ ਫਟ ਜਾਂਦਾ, ਜੋ ਨਾ ਸਿਰਫ AC ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੰਦਾ, ਸਗੋਂ ਇਸ ਦੇ ਆਲੇ ਦੁਆਲੇ ਦੇ ਜਿਹੜੇ ਪ੍ਰੋਡਕਟ ਹੁੰਦੇ ਨੇ, ਕੋਈ ਚੀਜ਼ ਵਸਤ, ਕੋਈ ਘਰ ਦਾ ਸਮਾਨ ਜਾਂ ਜਿਹੜੇ ਯਾਰ ਦੋਸਤ ਮਿੱਤਰ ਆਲੇ ਦੁਆਲੇ ਹੁੰਦੇ ਨੇ, ਉਹਨਾਂ ਦੀ ਜਾਨ ਨੂੰ ਵੀ ਖਤਰਾ ਪੈਦਾ ਕਰ ਸਕਦਾ। ਇਸੇ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਨਹੀਂ ਕਰਨਾ ਚਾਹੀਦਾ। AC ਦੇ ਬਲਾਸਟ ਹੋਣ ਤੋਂ ਪਹਿਲਾਂ ਇਹ ਖਤਰਨਾਕ ਸੰਕੇਤ ਦਿੰਦਾ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਉੱਚੀ ਆਵਾਜ਼ ਜਾਂ ਫਿਰ ਵਾਈਬ੍ਰੇਸ਼ਨ। ਜੇਕਰ AC ਅਚਾਨਕ ਉੱਚੀ ਗੂੰਜਦੀ ਆਵਾਜ਼ ਕਰਦਾ ਹੈ ਜਾਂ ਅਜੀਬ ਵਾਈਬ੍ਰੇਸ਼ਨ ਕਰਦਾ ਹੈ, ਇਸ ਤਰ੍ਹਾਂ ਦਾ ਕੁਝ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਫਿਰ ਸਮਝੋ ਖਤਰੇ ਦੀਆਂ ਘੰਟੀਆਂ ਵੱਜਣ ਲੱਗ ਗਈਆਂ ਨੇ ਅਤੇ ਉਹਨਾਂ ਨੂੰ ਕਦੇ ਵੀ ਨਜ਼ਰਅੰਦਾਜ਼ ਨਾ ਕਰੋ। ਦੂਜੀ ਜਿਹੜੀ ਅਸੀਂ ਗੱਲ ਕੀਤੀ ਹੈ ਜਲਣ ਦੀ ਬਦਬੂ ਦੀ, ਜਿਵੇਂ ਹੀ ਤੁਸੀਂ AC ਚਾਲੂ ਕਰਦੇ ਹੋ, ਜੇਕਰ ਤੁਹਾਨੂੰ ਕਿਸੇ ਤਾਰ ਦੀ ਜਾਂ ਪਲਾਸਟਿਕ ਦੇ ਸੜਨ ਦੀ ਬਦਬੂ ਆਉਂਦੀ ਹੈ ਤਾਂ ਇਸ ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈ। AC ਨੂੰ ਉਸੇ ਟਾਈਮ ਬੰਦ ਕਰਕੇ ਇਸ ਦੀ ਜਾਂਚ ਕਰਵਾਉਣੀ ਚਾਹੀਦੀ ਹੈ। ਇੱਕ ਚੰਗੇ ਮਕੈਨਿਕ ਨੂੰ ਬੁਲਾ ਕੇ AC ਨੂੰ ਜ਼ਰੂਰ ਦਿਖਾ ਦੇਣਾ ਚਾਹੀਦਾ ਹੈ। ਅਗਲਾ ਸੰਕੇਤ ਜਿਹੜਾ ਅਸੀਂ ਕਹਿ ਸਕਦੇ ਹਾਂ, AC unit ਦੀ ਓਵਰਹੀਟਿੰਗ, ਜ਼ਿਆਦਾ ਗਰਮ ਹੋਣਾ। ਭਾਵੇਂ AC ਬਾਹਰ ਲੱਗਿਆ ਹੋਵੇ, ਆਊਟਡੋਰ ਹੋਵੇ, ਭਾਵੇਂ ਇਨਡੋਰ ਹੋਵੇ, ਜੇ ਯੂਨਿਟ ਦੀ ਜਿਹੜੀ ਬਾਡੀ ਹੈ ਉਹ ਚੱਲਣ ਤੋਂ ਥੋੜ੍ਹੀ ਦੇਰ ਬਾਅਦ ਜ਼ਿਆਦਾ ਗਰਮ ਹੋ ਜਾਂਦੀ ਹੈ ਤਾਂ ਕੰਪਰੈਸਰ ਹੈ ਜਿਹੜਾ ਓਵਰਲੋਡ ਹੋ ਸਕਦਾ ਹੈਗਾ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਸੰਕੇਤ ਜਿਹੜਾ ਹੋਰ ਹੋ ਸਕਦਾ ਧੂੰਆਂ ਨਿਕਲਣਾ। ਜੇਕਰ AC ਦੇ ਆਲੇ ਦੁਆਲੇ ਧੂੰਆਂ ਨਿਕਲਦਾ ਹੈ, ਸਾਨੂੰ ਕੋਈ ਡਾਊਟ ਹੁੰਦਾ ਹੈ ਕਿ ਧੂੰਆਂ ਨਿਕਲ ਰਿਹਾ ਹੈ, ਭਾਵੇਂ ਉਹ ਹਲਕਾ ਹੀ ਕਿਉਂ ਨਾ ਹੋਵੇ, ਬਹੁਤ ਥੋੜ੍ਹਾ ਹੀ ਕਿਉਂ ਨਾ ਹੋਵੇ, ਤਾਂ ਇਹ ਇੱਕ ਵੱਡਾ ਖਤਰਾ ਹੋ ਸਕਦਾ ਹੈ। ਤਾਂ ਫਿਰ ਉਸੇ ਟਾਈਮ 'ਤੇ AC ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਅਤੇ ਮਕੈਨਿਕ ਨੂੰ ਬੁਲਾ ਕੇ AC ਨੂੰ ਦਿਖਾ ਦੇਣਾ ਚਾਹੀਦਾ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਕਈ ਵਾਰੀ ਵਾਰ-ਵਾਰ AC ਨੂੰ ਔਨ ਕਰਨਾ ਪੈਂਦਾ, ਫਿਰ ਆਫ ਹੋ ਜਾਂਦਾ ਹੈ। AC ਨੂੰ ਵਾਰ-ਵਾਰ ਔਨ ਆਫ ਹੋਣ ਦਾ ਮਤਲਬ ਇਹ ਹੈ ਕਿ ਇਸ ਦੇ ਇਲੈਕਟ੍ਰਿਕ ਸਰਕਟ ਦੇ ਵਿੱਚ ਕੋਈ ਗੰਭੀਰ ਸਮੱਸਿਆ ਹੈਗੀ, ਕੋਈ ਪ੍ਰੋਬਲਮ ਹੈ AC ਦੇ ਵਿੱਚ। ਇੱਕ ਅਸੀਂ ਅੱਗੇ ਕਹਿ ਸਕਦੇ ਹਾਂ ਸਪਾਰਕਿੰਗ। ਜੇਕਰ ਤੁਸੀਂ AC ਦੇ ਵਿੱਚ ਸਪਾਰਕਿੰਗ ਜਾਂ ਫਿਰ ਪਲੱਗ ਪੁਆਇੰਟ ਦੇ ਵਿੱਚ ਸਪਾਰਕਿੰਗ ਦੇਖਦੇ ਹੋਗੇ, ਕੋਈ ਇਹੋ ਜਿਹਾ ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਲਾਈਟਿੰਗ ਜਿਹੀ ਹੁੰਦੀ ਹੈ ਜਿਹੜੀ ਥੋੜ੍ਹੀ ਜਿਹੀ, ਉਹ ਦੇਖਦੇ ਹੋ, ਤਾਂ ਫਿਰ ਤੁਰੰਤ ਬਿਜਲੀ ਦਾ ਜਿਹੜਾ ਕੁਨੈਕਸ਼ਨ ਹੈ ਉਹ ਕੱਟ ਦੇਣਾ ਚਾਹੀਦਾ, ਬੰਦ ਕਰ ਦੇਣਾ ਚਾਹੀਦਾ ਅਤੇ ਫਿਰ ਉਸ ਤੋਂ ਬਾਅਦ ਵੀ ਮਕੈਨਿਕ ਨੂੰ ਬੁਲਾ ਕੇ ਆਪਣੀ ਤਸੱਲੀ ਕਰ ਲੈਣੀ ਚਾਹੀਦੀ ਹੈ। ਅੱਗੇ ਅਸੀਂ ਕਹਿ ਸਕਦੇ ਹਾਂ ਕਿ ਕੂਲਿੰਗ ਹੁੰਦੀ ਹੈ ਜਿਹੜੀ AC ਦੀ, ਜੇ ਉਹ ਅਚਾਨਕ ਬੰਦ ਹੋ ਜੇ, ਜੇਕਰ AC ਦੀ ਕੂਲਿੰਗ ਅਚਾਨਕ ਬੰਦ ਹੋ ਜਾਂਦੀ ਹੈ ਜਾਂ ਫਿਰ ਸ਼ੋਰ ਜ਼ਿਆਦਾ ਕਰਨ ਲੱਗ ਜਾਂਦਾ AC, ਰੌਲਾ ਪਾਉਣ ਲੱਗ ਜਾਂਦਾ, ਆਵਾਜ਼ ਕਰਨ ਲੱਗ ਜਾਂਦਾ, ਤਾਂ ਕੰਪਰੈਸਰ ਹੁੰਦਾ ਜਿਹੜਾ ਉਸ ਦਾ ਦਬਾਅ ਖਤਰੇ ਦੇ ਪੱਧਰ 'ਤੇ ਹੋ ਸਕਦਾ ਹੈਗਾ। ਅੱਗੇ ਅਸੀਂ ਕਹਿ ਸਕਦੇ ਹਾਂਗੇ ਕਿ ਜਿਹੜਾ ਇਹ AC ਹੁੰਦਾ, ਇਸ ਦਾ ਕਿਸੇ ਵੀ ਤਰੀਕੇ ਦੇ ਨਾਲ ਕੋਈ ਅਜੀਬੋ ਗਰੀਬ ਸੰਕੇਤ ਦੇਣਾ ਉਹ ਖਤਰੇ ਦੀ ਘੰਟੀ ਹੋ ਸਕਦਾ ਹੈਗਾ। ਲਾਪਰਵਾਹੀ ਹੈ ਜਿਹੜੀ ਉਹ ਭਾਰੀ ਪੈ ਸਕਦੀ ਹੈ, ਨੁਕਸਾਨ ਹੋ ਸਕਦਾ ਹੈ। ਅਕਸਰ ਲੋਕ ਇਹ ਸੋਚ ਕੇ ਲਾਪਰਵਾਹ ਹੋ ਜਾਂਦੇ ਨੇ ਕਿ ਸਭ ਠੀਕ ਹੋ ਜਾਊਗਾ, ਕੋਈ ਗੱਲ ਨਹੀਂ, ਛੋਟੀ ਜਿਹੀ ਗੱਲ ਹੈ। ਪਰ ਇਹ ਠੀਕ ਹੈ ਵਾਲਾ ਜਿਹੜਾ ਰਵੱਈਆ ਹੈਗਾ, ਜਿਹੜਾ ਇਹ ਫਾਰਮੂਲਾ ਹੈ, ਕਈ ਵਾਰੀ ਜ਼ਿੰਦਗੀ ਦਾ ਸਭ ਤੋਂ ਵੱਡਾ ਰਿਸਕ ਬਣ ਸਕਦਾ ਹੈਗਾ। ਇੱਕ ਛੋਟੀ ਜਿਹੀ ਚੰਗਿਆੜੀ, ਜਿਵੇਂ ਅਸੀਂ ਸਪਾਰਕਿੰਗ ਦੀ ਗੱਲ ਕੀਤੀ ਹੈ, ਵਾਇਰਿੰਗ ਦੀ ਖਰਾਬੀ ਪੂਰੇ ਕਮਰੇ ਦੇ ਵਿੱਚ ਅੱਗ ਫੈਲਾ ਸਕਦੀ ਹੈ, ਪੂਰੇ ਘਰ ਨੂੰ ਅੱਗ ਲਗਾ ਸਕਦੀ ਹੈ। ਇਸ ਲਈ ਇਹ ਜ਼ਰੂਰੀ ਹੈ ਕਿ ਜਦੋਂ ਵੀ ਤੁਹਾਨੂੰ ਲੱਗੇ ਕਿ AC ਕੁਝ ਅਜੀਬ ਕਰ ਰਿਹਾ ਹੈ, ਕੋਈ ਸੰਕੇਤ ਦੇ ਰਿਹਾ ਹੈ, ਜਿਵੇਂ ਕਿ ਅਸੀਂ ਗੱਲ ਕੀਤੀ ਹੈ ਕਿ ਆਵਾਜ਼ ਬਦਲ ਜਾਂਦੀ ਹੈ, ਸ਼ੋਰ ਕਰਨ ਲੱਗ ਜਾਂਦਾ ਹੈ, ਜਾਂ ਕੋਈ ਬਦਬੂ ਆ ਰਹੀ ਹੈ, ਜਾਂ ਜ਼ਿਆਦਾ ਗਰਮ ਹੋ ਗਿਆ, ਬੰਦ ਹੋ ਗਿਆ, ਕੂਲਿੰਗ ਬੰਦ ਹੋ ਗਈ, ਜਾਂ ਧੂੰਆਂ ਨਿਕਲ ਰਿਹਾ ਹੈ, ਕੁਝ ਵੀ ਇਸ ਤਰ੍ਹਾਂ ਦਾ ਜੇ ਸੰਕੇਤ ਮਿਲਦਾ ਹੈ ਜਾਂ ਵਾਰ-ਵਾਰ ਉਸ ਨੂੰ ਚਾਲੂ ਕਰਨ ਦੀ ਜ਼ਰੂਰਤ ਪੈ ਰਹੀ ਹੈ, ਤਾਂ ਤੁਰੰਤ ਹੀ ਕਿਸੇ ਚੰਗੇ ਮਕੈਨਿਕ ਨੂੰ ਇਹ ਦਿਖਾ ਦੇਣਾ ਚਾਹੀਦਾ ਤਾਂ ਜੋ ਕੋਈ ਅਣਹੋਣੀ ਘਟਨਾ ਨਾ ਹੋਵੇ। ਅਤੇ ਇਹ ਤਾਂ ਦੋਸਤੋ ਜਾਣਕਾਰੀ ਹੈਗੀ ਸੀਗੀ AC ਦੇ ਬਾਰੇ 'ਚ ਕਿ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ, ਨਹੀਂ ਤਾਂ ਫਿਰ ਬਹੁਤ ਵੱਡਾ ਖਤਰਾ ਜਿਹੜਾ ਉਹ ਪੈਦਾ ਹੋ ਸਕਦਾ, ਜੋਖਮ ਹੈ ਜਿਹੜਾ ਉਹ ਪੈਦਾ ਹੋ ਸਕਦਾ, ਬਹੁਤ ਵੱਡਾ ਨੁਕਸਾਨ ਹੋ ਸਕਦਾ। ਇਹ ਜਾਣਕਾਰੀ ਜਿੰਨੀ ਕੁ ਮੈਨੂੰ ਇੰਟਰਨੈਟ ਤੋਂ ਮਿਲੀ ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਹਾਲਾਂਕਿ ਜਿਹੜੇ ਯਾਰ ਦੋਸਤ ਮਿੱਤਰ AC ਦੇ ਬਾਰੇ 'ਚ ਜਾਣਦੇ ਨੇ ਜਾਂ ਮਕੈਨਿਕ ਨੇ, ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਹੈ, ਉਹ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੇ ਸਕਦੇ ਨੇ ਤਾਂ ਜੋ ਹੋਰ ਵੀ ਯਾਰਾਂ ਦੋਸਤਾਂ ਮਿੱਤਰਾਂ ਦਾ ਫਾਇਦਾ ਹੋ ਸਕੇ। ਇੰਨੀਆਂ ਕੁ ਬੇਨਤੀਆਂ ਸੀ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।